ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ ਰਵਿੰਦਰ ਫੈਬਰਿਕ ਤੇ। ਰਵਿੰਦਰ ਫੈਬਰਿਕ ਤੇ ਤੁਸੀਂ ਦੇਖ ਸਕਦੇ ਹੋ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਇਟੀ। ਨਵੀਂ ਨਵੀਂ ਵੈਰਾਇਟੀ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਹੋਏਗਾ ਜੀ ਆਨਲਾਈਨ, ਗੂਗਲ ਪੇ, ਫੋਨਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ ਜੀ। ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਬਹੁਤ ਸੋਹਣੀ ਰਿਓਨ ਦੀ ਕਲੈਕਸ਼ਨ, ਠੀਕ ਹੈ। ਬਹੁਤ ਪਿਆਰ ਦਿੱਤਾ ਤੁਸੀਂ ਪਹਿਲੀ ਕਲੈਕਸ਼ਨ ਨੂੰ ਵੀ, ਇੱਕ ਵਾਰੀ ਫਿਰ ਤੋਂ ਲੈ ਕੇ ਆ ਗਏ ਹਾਂ ਰਿਓਨ ਦੀ ਕਲੈਕਸ਼ਨ। ਉਸ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ ਅਸੀਂ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ ਇੱਕ ਸੂਟ ਦਾ ਗਿਫਟ। ਗਿਫਟ ਮਿਲੇਗਾ ਜੀ ਉਹਨਾਂ ਨੂੰ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਣਗੇ, ਆਪਣੀ ਸਟੋਰੀ ਤੇ ਲਗਾਉਣਗੇ, ਸਿਰਫ ਉਹਨਾਂ ਨੂੰ ਹੀ ਗਿਫਟ ਮਿਲੇਗਾ, ਠੀਕ ਹੈ ਜੀ। ਮਹੀਨੇ ਦੇ ਲਾਸਟ ਤੇ ਆਪਾਂ ਗਿਫਟ ਦਾਂਗੇ। ਪਿਛਲਾ ਗਿਫਟ ਆਪਾਂ ਦੇ ਦਿੱਤਾ ਹੋਇਆ ਜੀ ਰਾਜ ਕੌਰ ਜੀ ਨੂੰ। ਤੇ ਚਲੋ ਦੇਖਦੇ ਹਾਂ ਅੱਜ ਦੀ ਕਲੈਕਸ਼ਨ। ਅੱਜ ਆਪਾਂ ਲੈ ਕੇ ਆਏ ਹਾਂ ਰਿਓਨ ਦਾ ਸੂਟ। ਆ ਲਓ ਜੀ, ਰਿਓਨ ਦੇ ਵੱਡੇ ਪ੍ਰਿੰਟ, ਜਿਸ ਤਰ੍ਹਾਂ ਕੋਰਡ ਸੈੱਟ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਹੈ। ਲੌਂਗ ਕੋਰਡ ਸੈੱਟ ਤੁਸੀਂ ਜਿਸ ਤਰ੍ਹਾਂ ਮਰਜ਼ੀ ਸੂਟ ਟਾਈਪ ਬਣਾ ਸਕਦੇ ਹੋ, ਨਾਲ ਦੁਪੱਟਾ ਵੀ ਲੈ ਸਕਦੇ ਹੋ। ਇਹ ਵਾਲੇ ਪ੍ਰਿੰਟਾਂ ਦੀ ਇਸ ਕਰਕੇ ਬਹੁਤ ਸਾਰੀ ਡਿਮਾਂਡ ਸੀ, ਬਹੁਤ ਜ਼ਿਆਦਾ ਡਿਮਾਂਡ ਸੀਗੀ ਤੇ ਆਪਾਂ ਫੇਰ ਤੋਂ ਲੈ ਕੇ ਆ ਰਹੇ ਹਾਂ। ਔਰ ਇਸ ਦੇ ਬਾਅਦ ਵੀ ਸਾਡੇ ਇੱਕ ਦੋ ਪਾਰਸਲ ਹੋਰ ਆਉਣਗੇ ਰਿਓਨ ਦੇ, ਔਰ ਹੋਰ ਕਾਫੀ ਇਸ ਤਰ੍ਹਾਂ ਦੀਆਂ ਟ੍ਰੈਂਡੀ ਜਿਹੀਆਂ ਚੀਜ਼ਾਂ ਜਿਹੜੀਆਂ ਕਿ ਬਿਲਕੁਲ ਟ੍ਰੈਂਡ 'ਚ ਰਹਿੰਦੀਆਂ ਨੇ। ਇਹ ਲਓ ਜੀ, ਕਲਰ ਆ ਗਿਆ ਬਹੁਤ ਹੀ ਸੋਹਣਾ, ਗ੍ਰੀਨ ਗ੍ਰੀਨ ਆ ਗਿਆ ਹੈ ਨਾ, ਮੂੰਗੀਆ ਗ੍ਰੀਨ ਨਹੀਂ ਹੈ ਇਹ, ਥੋੜਾ ਜ਼ਹਿਰ ਮੋਰਾ ਜਿਹਾ ਕਲਰ ਆ ਗਿਆ, ਮੈਂ ਇਹਨੂੰ ਜ਼ਹਿਰ ਮੋਰਾ ਕਲਰ ਕਹਿ ਦਿੰਦੀ ਹਾਂ। ਤੇ ਬਹੁਤ ਸੋਹਣਾ ਜਿਹਾ ਕਲਰ ਆ। ਬੱਚਿਆਂ ਦੀ ਫਰੋਕ ਬਣਾਓ, ਆਪਣੀ ਫਰੋਕ ਬਣਾਓ, ਆਪਣਾ ਕੋਰਡ ਸੈੱਟ ਬਣਾਓ, ਕੁੜਤਾ ਸੈੱਟ ਬਣਾਓ, ਸੂਟ ਬਣਾਓ, ਜੋ ਮਰਜ਼ੀ ਬਣਾਓ। ਪਿਆਰਾ ਜਿਹਾ ਸੂਟ ਆ। ਪ੍ਰਾਈਸ ਲੱਗੇਗਾ ਜੀ ਉਹੀ 500 ਰੁਪਇਆ। 500 ਰੁਪਏ ਦੇ ਵਿੱਚ ਸੂਟ ਤੁਹਾਡੇ ਘਰ ਪਹੁੰਚ ਜਾਏਗਾ, ਠੀਕ ਹੈ ਜੀ। ਬਿਲਕੁਲ ਜੈਨੂਅਨ ਪ੍ਰਾਈਸ ਦੇ ਵਿੱਚ ਦੇ ਰਹੇ ਹਾਂ। ਬਾਕੀ ਰਹੀ ਰਿਓਨ ਦੇ ਸ਼ਰਿੰਕ ਹੋਣ ਦੀ, ਮੈਨੂੰ ਇਹ ਬਹੁਤ ਮੈਸੇਜ ਆਏ, ਮੈਨੂੰ WhatsApp ਤੇ ਮੈਸੇਜ, "ਦੀਦੀ ਰਿਓਨ ਖੁੱਲ ਜਾਂਦੀ ਹੈ, ਇਹ ਹੋ ਜਾਂਦੀ।" ਦੇਖੋ ਜੀ, ਮੈਂ ਕਿਸੇ ਵੀ ਚੀਜ਼ ਦੀ ਗਾਰੰਟੀ ਨਹੀਂ ਦਿੰਦੀ, ਲੇਡੀਜ਼ ਸੂਟਾਂ ਦੀ ਕੋਈ ਗਾਰੰਟੀ ਨਹੀਂ ਹੈ, ਬਟ ਸਾਨੂੰ ਸੇਲ ਕਰਦਿਆਂ ਨੂੰ ਮੈਨੂੰ 7-8 ਸਾਲ ਹੋ ਗਏ ਇਹ ਵਾਲੀ ਰਿਓਨ ਸੇਲ ਕਰਦੇ ਆ। ਬਾਕੀ ਮੈਨੂੰ ਕੋਈ ਉਲਾਂਭਾ ਨਹੀਂ ਆਇਆ। ਬਾਕੀ ਕਈਆਂ ਦਾ ਮਾਈਂਡ ਵੀ ਐਵੇਂ ਦਾ ਹੀ ਹੁੰਦਾ ਕਿ ਉਹਨਾਂ ਨੂੰ ਹਰ ਗੱਲ 'ਚ ਮੀਨ ਮੇਖ ਕੱਢਣੀ ਹੁੰਦੀ ਹੈ। ਇਹਨੂੰ ਤੁਸੀਂ ਇੱਕ ਵਾਸ਼ ਕਰੋ, ਪਾਣੀ 'ਚ ਡੁਬੋਵੋ, ਉਸ ਤੋਂ ਬਾਅਦ ਸਟਿਚ ਕਰੋ। ਜੋ ਵੀ ਇਹਨੂੰ ਹੋਣਾ ਹੋਏਗਾ ਉਹ ਪਹਿਲਾਂ ਹੀ ਹੋ ਜਾਏਗਾ। ਬਟ ਇਹ ਠੰਡੀ ਰਿਓਨ, ਕਈ ਪਤਾ ਕੀ ਕਹਿ ਦਿੰਦੇ ਆ, "ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਪਰ ਸਾਨੂੰ ਰਿਓਨ ਤੋਂ ਬਿਨਾਂ ਸਿਦਕ ਨਹੀਂ ਆਉਂਦਾ।" ਕਈ ਮਤਲਬ ਕਸਟਮਰ ਐਵੇਂ ਕਹਿ ਦਿੰਦੇ ਆ। ਇਸ ਕਰਕੇ ਰਿਓਨ ਦਾ ਹੋਏ ਜਾਂ ਕਿਸੇ ਵੀ ਕੱਪੜੇ ਦੀ ਆਪਾਂ ਕੋਈ ਗਾਰੰਟੀ ਨਹੀਂ ਦੇ ਸਕਦੇ। ਹਾਂ, ਅਸੀਂ ਖੁਦ ਵੇਅਰ ਕਰਦੇ ਹਾਂ, ਪਾਉਂਦੇ ਹਾਂ, ਆਪੋ ਆਪਣੀ ਹੰਡਾਉਣੀ ਹੁੰਦੀ ਆ, ਸਾਡੇ ਤੇ ਬੜੇ ਵਧੀਆ ਰਹਿੰਦੇ ਆ, ਠੀਕ ਹੈ ਜੀ। ਇਹ ਲਓ, ਬਹੁਤ ਸੋਹਣਾ ਜਿਹਾ ਕਲਰ। ਗੱਲਬਾਤ ਬਹੁਤ ਹੋ ਗਈ ਹੈ ਜੀ, ਪ੍ਰਾਈਸ ਤੁਹਾਨੂੰ ਦੱਸ ਦਿੱਤਾ ਹੈ, 500 ਰੁਪਏ ਪ੍ਰਾਈਸ ਲੱਗੇਗਾ। ਅਗਲਾ ਕਲਰ ਆ ਗਿਆ ਜੀ ਇਹਦੇ ਵਿੱਚ ਇਹ ਵਾਲਾ ਰੈੱਡ ਗਾਜਰੀ ਕਲਰ, ਠੀਕ ਹੈ। ਸੇਮ ਪ੍ਰਿੰਟ ਦਾ ਹੋਏਗਾ, ਬਹੁਤ ਸੋਹਣਾ ਜਿਹਾ ਕਲਰ ਆ। ਪਿਛਲੀ ਵਾਰੀ ਇਹਦੇ ਵਿੱਚ ਬਲੈਕ ਆਇਆ ਸੀ, ਇਸ ਵਾਰ ਬਲੈਕ ਨਹੀਂ ਆਇਆ, ਠੀਕ ਹੈ। ਇਹ ਲਓ, ਬਹੁਤ ਸੋਹਣਾ ਜਿਹਾ ਕਲਰ ਆ, ਪ੍ਰਾਈਸ ਲੱਗੇਗਾ 500 ਰੁਪਇਆ।
ਅਗਲਾ ਕਲਰ ਆ ਗਿਆ ਜੀ ਯੈਲੋ ਕਲਰ, ਆਹ ਲਓ, ਠੀਕ ਹੈ। ਯੈਲੋ ਕਲਰ ਬਹੁਤ ਹੀ ਸੋਹਣਾ ਜਿਹਾ ਕਲਰ ਆ ਗਿਆ ਹੈ, ਠੀਕ ਹੈ। ਫੈਬਰਿਕ ਸਾਰਾ ਰਿਓਨ ਦਾ ਹੀ ਆਏਗਾ, ਠੀਕ ਹੈ। ਰਿਓਨ ਦਾ ਫੈਬਰਿਕ ਆਏਗਾ, ਠੰਡਾ ਠੰਡਾ ਕੂਲ ਕੂਲ ਕੱਪੜਾ, ਕੋਰਡ ਸੈੱਟ ਬਣਾਓ, ਜੋ ਮਰਜ਼ੀ। ਇਹ ਨਾ ਪਤਲਾ ਨਹੀਂ ਹੁੰਦਾ, ਵਿਜ਼ੀਬਲ ਨਹੀਂ ਹੁੰਦਾ। ਮੇਨ ਗੱਲ ਇਹਦੀ ਇਹ ਆ ਕਿ ਵਿਜ਼ੀਬਲ ਨਹੀਂ ਹੈਗਾ। ਬਹੁਤ ਸੋਹਣੇ ਪ੍ਰਿੰਟ ਨੇ। ਆਹ ਲਓ, 500 ਰੁਪਇਆ ਲੱਗੇਗਾ ਪ੍ਰਾਈਸ। ਇਹਦੇ ਵਿੱਚ ਅਗਲਾ ਕਲਰ ਆ ਗਿਆ ਜੀ ਇਹ ਵਾਲਾ ਫਿਰੋਜ਼ੀ ਕਲਰ, ਠੀਕ ਹੈ। ਇੱਕ ਕਲਰ ਯੈਲੋ ਆ ਗਿਆ, ਇੱਕ ਫਿਰੋਜ਼ੀ ਆ ਗਿਆ। ਕਲਰ ਦੋਨੋਂ ਹੀ ਬਹੁਤ ਸੋਹਣੇ ਨੇ। ਕੁੜਤਾ ਸੈੱਟ ਬਣਾਓ, ਕਿਉਂ ਨਾ ਸੋਹਣਾ ਲੱਗੇਗਾ, ਬਹੁਤ ਸੋਹਣਾ ਲੱਗੇਗਾ ਜੀ ਕੁੜਤਾ ਸੈੱਟ ਵੀ ਇਹਨਾਂ ਦਾ। ਇਹ ਲਓ, ਠੀਕ ਹੈ, ਬਹੁਤ ਪਿਆਰਾ ਜਿਹਾ ਸੈੱਟ ਲੱਗੇਗਾ। ਕੱਟ ਵਾਲੇ ਕੁੜਤੇ ਬਣਾਓ, ਬਟਨ ਲਗਾਓ, ਜੋ ਮਰਜ਼ੀ ਲਗਾਓ, ਸੋਹਣੇ ਜਿਹੇ ਕੁੜਤੇ ਸੈੱਟ ਬਣਾਓ, ਠੀਕ ਹੈ ਜੀ। ਅਗਲਾ ਕਲਰ ਆ ਗਿਆ ਜੀ ਇਹ ਵਾਲਾ, ਠੀਕ ਹੈ, ਮੂੰਗੀਆ ਗ੍ਰੀਨ, ਮੂੰਗੀਆ ਗ੍ਰੀਨ, ਬੋਟਲ ਗ੍ਰੀਨ ਕਲਰ ਆ ਗਿਆ। ਪ੍ਰਿੰਟ ਵੀ ਸੋਹਣਾ, ਕਲਰ ਵੀ ਸੋਹਣਾ ਤੇ ਕੱਪੜਾ ਵੀ ਸੋਹਣਾ, ਠੀਕ ਹੈ। ਪਾਣੀ 'ਚ ਵਾਸ਼ ਕਰੋ, ਸਟਿਚ ਕਰਵਾਓ, ਬਹੁਤ ਸੋਹਣਾ ਰਹੇਗਾ, ਠੀਕ ਹੈ ਜੀ। ਹਲੋ, ਲਓ ਜੀ, ਅਗਲਾ ਕਲਰ ਆ ਗਿਆ ਇਹ ਵਾਲਾ, ਠੀਕ ਹੈ। ਬਹੁਤ ਸੋਹਣਾ ਇਹ ਵੀ ਕਲਰ ਆ, ਮੋਰ ਪੰਖੀਆ, ਸੀ ਗ੍ਰੀਨ ਮੋਰ ਪੰਖੀਆ ਕਲਰ ਆ, ਖਿੜੇ ਖਿੜੇ ਫਲਾਵਰ, ਉੱਪਰ ਫੋਇਲ ਪ੍ਰਿੰਟ ਵੀ ਬਣਿਆ ਹੋਇਆ, ਠੀਕ ਹੈ। ਫੋਇਲ ਪ੍ਰਿੰਟ ਵੀ ਬਣਿਆ ਹੋਇਆ ਇਹਦੇ ਉੱਪਰ, ਰਿਓਨ ਦੇ ਉੱਪਰ, ਜਿਹੜਾ ਕਿ ਥੋੜਾ ਚਮਚਮ ਕਰਦਾ ਹੈ। ਓਕੇ ਜੀ, ਪ੍ਰਾਈਸ ਉਹੀ ਰਹੇਗਾ 500 ਰੁਪਇਆ। ਲਓ ਜੀ, ਕਲਰ ਆ ਗਿਆ ਇਹ ਵਾਲਾ, ਖਿੜਿਆ ਖਿੜਿਆ ਰੈੱਡ ਕਲਰ, ਠੀਕ ਹੈ। ਇਹਨਾਂ ਦੇ ਤੁਸੀਂ ਨਾ ਟੌਪ ਵਗੈਰਾ ਵੀ ਬਣਾ ਸਕਦੇ ਹੋ, ਬੜੇ ਸੋਹਣੇ ਬਣ ਜਾਂਦੇ ਆ, ਉਹ ਵੀ ਬਣਾ ਸਕਦੇ ਹੋ, ਠੀਕ ਹੈ। ਹਲੋ, ਤੇ ਨੈਕਸਟ ਕਲਰ ਆ ਗਿਆ, ਹਲੋ, ਇਹ ਵਾਲਾ ਬਲੈਕ ਕਲਰ, ਠੀਕ ਹੈ। 3.5 ਮੀਟਰ ਦੀ ਕੱਟ ਆਏਗੀ ਵੱਡੇ ਪਰ ਦੀ, ਠੀਕ ਹੈ। ਤੇ ਖੁੱਲਾ ਡੁੱਲਾ ਸੂਟ ਬਣ ਜਾਂਦਾ, ਵੈਸੇ ਸਭ ਦਾ ਹੀ ਬਣ ਜਾਂਦਾ। ਹਲੋ, ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਆਪਾਂ ਜਾਮ ਕੋਟਨ ਮੈਚਿੰਗ ਸੂਟ, ਠੀਕ ਹੈ। ਬਹੁਤ ਵਧੀਆ ਜਾਮ ਕੋਟਨ ਦੇ ਸੂਟ ਬੜੇ ਸੋਹਣੇ ਰਹਿੰਦੇ ਨੇ, ਠੰਡੇ ਠੰਡੇ, ਕੂਲ ਕੂਲ। ਔਰ ਤੁਹਾਨੂੰ ਪਤਾ ਹੀ ਹੈ ਜਾਮ ਕੋਟਨ ਦਾ ਰੇਟ ਕਿੱਥੇ ਹੈ, ਹਨਾ। ਗ੍ਰੇਸ ਕੋਟਨ ਜਾਂ ਜਾਮ ਕੋਟਨ, ਇਹ ਨਾ ਇਸ ਤਰ੍ਹਾਂ ਆਏਗਾ ਬਾਰਡਰ ਵਾਲਾ, ਠੀਕ ਹੈ। ਇਸ ਤਰ੍ਹਾਂ ਬਾਰਡਰ ਆਏਗਾ, ਫਰੰਟ ਵੀ ਆਏਗਾ, ਬੈਕ ਵੀ ਆਏਗਾ ਇਦਾਂ। ਔਰ ਬਹੁਤ ਹੀ ਸੋਹਣਾ ਜਿਹਾ ਨਾ ਇਹ ਪ੍ਰਿੰਟ ਬੜਾ ਸੋਹਣਾ ਇਹਦਾ, ਸੈਲਫ ਪ੍ਰਿੰਟ ਆਏਗਾ ਸਾਰੇ ਸੂਟ ਦੇ ਵਿੱਚ। ਔਰ ਬਾਜੂ ਦਾ ਕੱਪੜਾ ਦਿੱਤਾ ਹੋਇਆ ਹੈਗਾ ਅੱਗੇ, ਇਹ ਬਾਜੂ ਦਾ ਕੱਪੜਾ ਦਿੱਤਾ ਹੋਇਆ ਨਾਲ, ਠੀਕ ਹੈ। ਕੋਈ ਝੰਜਟ ਨਹੀਂ, ਕੋਈ ਕੁਛ ਨਹੀਂ। ਇੰਨਾ ਸਾਈਡ ਤੋਂ ਤੇ ਇੰਨਾ ਕੱਪੜਾ ਬਚ ਵੀ ਜਾਏਗਾ, ਕਿਉਂਕਿ ਉਹਨਾਂ ਬਾਜੂ ਦਾ ਕੱਪੜਾ ਅੱਗੇ ਦਿੱਤਾ ਹੋਇਆ। ਇੰਨਾ ਖੁੱਲਾ 2.5-3 ਮੀਟਰ, 3 ਮੀਟਰ ਦੀ ਸ਼ਰਟ ਆਏ ਇਹ ਵਾਲੀ, ਠੀਕ ਹੈ। ਤੇ ਜਾਮ ਕਾਟਨ ਇੰਨੀ ਕੁ ਸੌਫਟ, ਇੰਨੀ ਕੁ ਵਧੀਆ ਕੂਲੀ ਤੇ ਗੱਲ ਹੀ ਨਹੀਂ ਕਰਨ ਵਾਲੀ। ਮੁੱਛਾਂ ਵਾਲੀ ਜਾਮ ਕਾਟਨ, ਠੀਕ ਹੈ, ਇਹਦੀ ਇਹੀ ਪਹਿਚਾਣ ਹੁੰਦੀ ਹੈ ਇਹ ਵਾਲੀ। ਨਾਲ ਲੱਗੇਗੀ ਰਿਓਨ ਦੀ ਬਾਟਮ, 2.5 ਮੀਟਰ ਦੀ ਰਿਓਨ ਦੀ ਬਾਟਮ ਲੱਗੇਗੀ ਮਸਟਰਡ ਕਲਰ ਦੀ ਨਾਲ, ਠੀਕ ਹੈ। ਸੂਟ ਬਹੁਤ ਪਿਆਰਾ ਜਿਹਾ ਬਣੇਗਾ। 3 ਮੀਟਰ ਦੀ ਸ਼ਰਟ ਦੇ ਰਹੇ ਆ ਨਾਲ, ਠੀਕ ਹੈ, ਸਿਰਫ ਤੇ ਸਿਰਫ 500 ਰੁਪਏ 'ਚ, 550 ਸੌਰੀ, ਇਹ 550 ਚ ਦੇਵਾਂਗੇ, 550 ਚ, ਉਹਦਾ ਭੁਲੇਖਾ ਲੱਗ ਗਿਆ। 550 ਚ ਮਿਲੇਗਾ। ਕਲਰ ਅਵੇਲੇਬਲ ਮੈਂ ਤੁਹਾਨੂੰ ਦਿਖਾ ਦਿੰਨੀ ਇਹਦੇ ਵਿੱਚ ਜਿਹੜੇ ਜਿਹੜੇ ਕਲਰ ਹੋਣਗੇ। ਲਓ ਜੀ, ਕਲਰ ਆ ਗਿਆ ਇਹ ਵਾਲਾ, ਵਾਈਨ ਕਲਰ ਦੀ ਮੈਚਿੰਗ ਦੇ ਨਾਲ ਆ ਗਿਆ ਜਾਮ ਦਾ ਸੂਟ। ਕਿਆ ਹੀ ਬਾਤਾਂ ਨੇ, ਗੱਲ ਹੀ ਨਹੀਂ ਕਰਨ ਵਾਲੀ, ਇੰਨਾ ਸੋਹਣਾ ਪ੍ਰਿੰਟ ਤੇ ਇੰਨਾ ਇਹ ਆ ਗਿਆ ਬਾਰਡਰ, ਠੀਕ ਹੈ, ਬਾਰਡਰ ਆ ਗਿਆ। ਇਹ ਇਧਰਲੀ ਫਰੰਟ ਸਾਈਡ ਦਾ ਬਾਰਡਰ ਆ ਗਿਆ ਜਾਂ ਬੈਕ ਸਾਈਡ ਦਾ ਕਹਿ ਲਓ, ਜਿੱਧਰ ਨੂੰ ਵੀ। ਇੰਨਾ ਕੱਪੜਾ ਪਿੱਛੇ ਨੂੰ ਆ, ਇਹ ਨਾ ਕਿਉਂਕਿ ਥੋੜੀ ਹੈ ਲੰਬਾਈ। ਆ ਲਓ, ਹੈਲੋ, ਠੀਕ ਹੈ, ਇੱਥੇ ਆਏਗੀ ਪੂਰੀ ਫੁੱਲ ਲੈਂਥ 3 ਮੀਟਰ ਦੀ ਸ਼ਰਟ। ਹੈਲੋ, ਇਹ ਆਏਗਾ ਬਾਜੂ ਦਾ ਕੱਪੜਾ ਅਗਲੀ ਸਾਈਡ। ਵਾਈਨ ਕਲਰ ਦੀ ਬਾਟਮ, ਵਿਦਆਊਟ ਦੁਪੱਟਾ ਸੂਟ, ਪ੍ਰਾਈਸ 550 ਲੱਗੇਗਾ। ਇਸ ਤੋਂ ਘੱਟ ਕੋਈ ਦੇ ਜੇ ਜਾਮ ਕਾਟਨ ਦਾ ਸੂਟ ਰਿਓਨ ਦੀ ਬਾਟਮ ਨਾਲ ਤੇ ਗੱਲ ਹੀ ਨਹੀਂ, ਮੈਂ ਕਹਿੰਦੀ ਹੋ ਹੀ ਨਹੀਂ ਸਕਦਾ। ਲਓ ਜੀ, ਅਗਲਾ ਕਲਰ ਆ ਗਿਆ ਜੀ ਯੈਲੋ, ਸੇਮ ਪੈਟਰਨ ਹੋਏਗਾ ਉਸੇ ਤਰ੍ਹਾਂ ਦਾ ਹੀ। ਆ ਲਓ, ਇਧਰੋਂ ਦਿਖਾ ਦਿੰਨੀ ਮੈਂ, ਠੀਕ ਹੈ, ਇਸ ਤਰ੍ਹਾਂ। ਆ ਲਓ, ਯੈਲੋ ਕਲਰ ਦਾ ਸੂਟ, ਠੀਕ ਹੈ। ਔਰ ਨੀਚੇ ਆ ਗਿਆ, ਇਹ ਡਬਲ ਬਾਰਡਰ ਨਹੀਂ, ਬਾਹਾਂ ਦਾ ਥੱਲੇ ਕੱਪੜਾ ਆਏਗਾ ਤੇ ਨਾਲ ਆਏਗੀ ਇਹ ਵਾਲੀ ਯੈਲੋ ਕਲਰ ਦੀ ਜ਼ੀਰੋ ਮੈਚਿੰਗ ਦੀ ਬਾਟਮ, ਠੀਕ ਹੈ। ਇਸ ਤੋਂ ਘੱਟ ਕੋਈ ਨਹੀਂ ਦੇਗਾ ਜੀ, ਬਹੁਤ ਸੋਹਣੀ ਮੈਚਿੰਗ ਆ। ਆ ਲਓ, ਠੀਕ ਹੈ, ਓਕੇ। ਤੇ ਇੱਕ ਕਲਰ ਆ ਜਾਏਗਾ ਉਹੀ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ, ਸੇਮ ਚ ਮੇਰੇ ਕੋਲ ਦੋ ਪੀਸ ਆ, ਇਹ ਤੁਹਾਨੂੰ ਮਿਲ ਜਾਣਗੇ 550 ਦੇ ਵਿੱਚ। ਡਿਜ਼ਾਈਨ ਆ ਗਿਆ ਜੀ ਇਹ ਵਾਲਾ, ਇਹ ਮੈਂ ਦਿਖਾਇਆ ਸੀਗਾ ਆਪਣੀ ਪਿਛਲੀ ਵੀਡੀਓ ਦੇ ਵਿੱਚ ਵੀ, ਫਿਰ ਤੋਂ ਰੀਸਟਾਕ ਕਰ ਦਿੱਤਾ ਆਪਾਂ। ਆ ਲਓ, ਇਹ ਵਾਲਾ ਡਿਜ਼ਾਈਨ, ਠੀਕ ਹੈ, ਇਹ ਵੀ ਬਹੁਤ ਪਿਆਰਾ ਡਿਜ਼ਾਈਨ ਆ। ਇਹ ਆ ਗਿਆ ਮਸਲੀਨ ਕਾਟਨ ਦਾ, ਇਹਦੇ ਨਾਲ ਆਏਗੀ ਬਾਟਮ ਇਹ ਵਾਲੀ, ਠੀਕ ਹੈ, ਇਹ ਵਾਲੀ ਬਾਟਮ ਆਏਗੀ, ਇੱਕ ਦੇ ਨਾਲ ਆਏਗੀ ਇਹ ਵਾਲੀ ਮਸਟਰਡ। ਥੋੜਾ ਥੋੜਾ ਬਾਟਮ ਦਾ ਫਰਕ ਆਏਗਾ, ਡਿਫਰੈਂਸ ਆਏਗਾ। ਕਲਰ ਦਾ ਜਿੰਨਾ ਕੁ ਡਿਫਰੈਂਸ ਆ, ਉਨਾ ਕੁ ਬਾਟਮ ਦਾ ਡਿਫਰੈਂਸ ਆਏਗਾ, ਠੀਕ ਹੈ ਜੀ। ਆ ਲਓ, ਇਹਨਾਂ ਦਾ ਪ੍ਰਾਈਸ ਵੀ ਲੱਗੇਗਾ 550 ਹੀ। ਇਹ ਸੀਗੇ ਆਪਣੇ ਅੱਜ ਦੇ ਸੂਟ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਉਂਦੇ ਨੇ ਤਾਂ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਣਾ ਨਾ ਭੁੱਲਣਾ, ਅਗਰ ਤੁਸੀਂ ਸੂਟ ਦਾ ਗਿਫਟ ਲੈਣਾ ਚਾਹੁੰਦੇ ਜੇ। ਅਦਰਵਾਈਜ਼ ਕਿਸੇ ਨੂੰ ਗਿਫਟ ਨਹੀਂ ਮਿਲੇਗਾ, ਜਿਹੜਾ ਥੋੜੀ ਜਿਹੀ ਮਿਹਨਤ ਕਰੇਗਾ, ਥੋੜਾ ਜਿਹਾ ਸਾਨੂੰ ਟਾਈਮ ਦੇਗਾ, ਗਿਫਟ ਮਿਲੇਗਾ ਜੀ ਉਹਨੂੰ ਹੀ। Thank you, ਧੰਨਵਾਦ।